ਪਿਛਲੇ ਦਿਨੀ Jalandhar ਦੇ ਵਿੱਚ ਇੱਕ 13 ਸਾਲ ਦੀ ਲੜਕੀ ਦੇ ਨਾਲ ਜੋ ਦੁਸ਼ਕਰਮ ਹੋਇਆ ਸੀ, ਇੱਕ ਦਰਿੰਦੇ ਵੱਲੋਂ ਕੀਤਾ ਗਿਆ ਸੀ, ਉਸ ਨੂੰ ਲੈ ਕੇ Moga ਦੇ ਵਿੱਚ ਵੀ ਅੱਜ ਜਿਹੜਾ ਹੈਗਾ ਰੋਸ ਮਾਰਚ, ਕੈਂਡਲ ਮਾਰਚ ਕੀਤਾ ਜਾ ਰਿਹਾ ਹੈਗਾ। ਆਪਾਂ ਗੱਲਬਾਤ ਕਰਾਂਗੇ। ਭਾਜੀ, ਜਿਹੜਾ ਬਾਈ ਕੀ ਅੱਜ ਰੋਸ ਮਾਰਚ ਕੀਤਾ ਜਾ ਰਿਹਾ ਹੈਗਾ, ਉਸ ਸੰਬੰਧ ਵਿੱਚ breaking news, 13 ਸਾਲ ਦੀ ਬੱਚੀ, ਕੀ ਕਹਿਣਾ ਚਾਹੋਗੇ ਕੈਂਡਲ ਮਾਰਚ?
ਬਈ ਕੈਂਡਲ ਮਾਰਚ ਠੀਕ ਹੈ, ਚਲੋ ਮੇਨ ਗੱਲ ਕਰਨਾ ਆਪਾਂ ਪੰਜਾਬ ਦੇ, ਤੁਸੀਂ ਪੰਜਾਬ ਦੇ ਵਾਸੀ, ਕੈਂਡਲ ਮਾਰਚ ਇਸ ਤਰ੍ਹਾਂ ਦੇ ਕ੍ਰਾਈਮ ਦਾ ਕੋਈ ਹੱਲ ਨਹੀਂ ਹੈਗਾ, ਪਰ ਅਸੀਂ ਉਹਦੇ ਘਰਦਿਆਂ ਦੇ ਜੋ ਮੋਰਲੀ ਸਪੋਰਟ ਲਈ, ਹਾਂ, ਉਹਨਾਂ ਨੂੰ ਹੌਸਲਾ ਦੇਣ ਲਈ ਅਸੀਂ ਪ੍ਰਭਲੀਨ ਦੇ ਨਾਲ ਆ, ਉਹਦੀ ਆਤਮਾ ਦੀ ਸ਼ਾਂਤੀ ਲਈ ਕਰ ਰਹੇ ਹਾਂ। ਔਰ ਇੱਕ ਸਰਕਾਰ ਨੂੰ ਜਾਂ ਇੱਕ ਐਸਜੀਪੀਸੀ ਨੂੰ ਮੈਸੇਜ ਦੇਣ ਲਈ ਔਰ ਇੱਕ ਲੋਕਾਂ ਨੇ ਜੋ ਨੈਰੇਟਿਵ ਸਿਰਜਿਆ social media ਦੇ ਉੱਪਰ ਕਿ ਜੋ ਅੰਮ੍ਰਿਤਧਾਰੀ ਸਿੱਖ ਸੀਗਾ, ਉਹਨੇ ਇਹ ਕੀਤਾ, ਹਰ ਖਬਰ ਤੇ ਲਿਖਿਆ, ਮੂਹਰੇ ਲਿਖਿਆ ਹੋਇਆ ਅੰਮ੍ਰਿਤਧਾਰੀ ਸਿੱਖ ਨੇ ਰੇਪ ਨਾਲ ਕੀਤਾ, ਜੋ ਕਿ ਬਿਲਕੁਲ ਗਲਤ ਹੈ। ਏਦਾਂ ਦੇ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਇਹੋ ਜਿਹਾ ਕੋਈ ਇਹ ਬੰਦੇ ਜੋ ਏਦਾਂ ਦੇ ਹੀਨਸ ਕ੍ਰਾਈਮ ਕਰਦਾ, ਉਹ ਨਾ ਹਿੰਦੂ ਹੋ ਸਕਦਾ, ਨਾ ਇਹਨੂੰ ਮਤਲਬ ਧਾਰਮਿਕ ਮੁੱਦਾ ਬਣਾ ਕੇ ਇਹਨੂੰ ਰੰਗਤ ਦਿੱਤੀ ਜਾਵੇ। ਮੈਂ ਐਸਜੀਪੀਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹ ਇੱਕ ਅਪੀਲ ਕਰਦਾ ਕਿ ਇਹੋ ਜਿਹੀ ਕਰੜਾਈ ਹੋਈ ਕੀਤੀ ਜਾਵੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਿੱਦਾਂ ਅਕਾਲੀ ਫੂਲਾ ਸਿੰਘ ਦੀ ਸੀਗੀ। ਇਹੋ ਜਿਹੇ ਉਸ ਟਾਈਮ ਜ਼ੁਲਮ ਜਥੇਦਾਰ ਸੀਗੇ ਅਕਾਲ ਤਖਤ ਸੀਗੇ, ਜ਼ੁਲਮ ਹੁੰਦੇ ਸੀ ਇਹ। ਤੇ ਇਹ ਅਕਾਲ ਤਖਤ ਤੋਂ ਕੋਈ ਹੁਕਮਨਾਮਾ ਕਰੜਾ ਜਾਰੀ ਕੀਤਾ ਜਾਵੇ, ਕਿਉਂਕਿ ਸਿੱਖ ਏਦਾਂ ਦਾ ਕ੍ਰਾਈਮ ਕਰਨ ਤੋਂ ਪਹਿਲਾਂ 100 ਵਾਰ ਡਰੇ ਨਾ। ਔਰ ਸਰਕਾਰ ਨੂੰ ਇਹ ਅਪੀਲ ਹੈ ਵੀ ਇਸਲਾਮਿਕ ਕੰਟਰੀ 'ਚ ਵੀ ਲੋਕ ਰਹਿੰਦੇ ਆ, ਔਰਤਾਂ, ਬੱਚੇ, ਬੰਦੇ ਸਭ ਵੱਸਦੇ ਆ, ਪਰ ਉੱਥੇ ਕਿਸੇ ਦੀ ਹਿੰਮਤ ਨਹੀਂ। ਮੈਂ 3 ਸਾਲ ਰਿਹਾ, ਕੋਈ ਕੇਵਲ ਝਾਕ ਵੀ ਜਾਵੇ, ਇਹੋ ਜਿਹਾ ਕ੍ਰਾਈਮ ਤਾਂ ਬਹੁਤ ਦੂਰ ਦੀ ਗੱਲ ਹੈ।
ਲੱਗਦਾ ਕਿ ਪੰਜਾਬ ਦੇ ਵਿੱਚ ਇਦਾਂ ਦਾ ਕਾਨੂੰਨ ਹੋਣਾ ਚਾਹੀਦਾ ਆਪਣੇ?
ਬਿਲਕੁਲ ਵੀ ਹੋਣਾ ਚਾਹੀਦਾ। ਇਦਾਂ ਦੇ ਹੀਨਸ ਕ੍ਰਾਈਮ ਲਈ ਕਿਸੇ ਦੀ ਹਿਊਮਨ ਰਾਈਟਸ ਕੀ, ਮੈਂ ਖੁਦ ਜੇਲ੍ਹ ਰਹਿ ਕੇ ਆਇਆ, ਸਾਰੀ ਦੁਨੀਆ ਨੂੰ ਪਤਾ, ਠੀਕ ਹੈ ਨਾ। ਉੱਥੇ ਲੋਕ ਪੌਕਸੋ ਤੇ ਆਉਂਦੇ ਆ, ਚਲੋ ਪੌਕਸੋ ਤੇ ਫਾਸਟ ਟਰੈਕ ਲੱਗਦੀ ਆ, ਸਜ਼ਾ ਫੈਸਲਾ 6 ਮਹੀਨੇ ਜਮਾਨੇ ਫਾਂਸੀ ਹੋ ਗਈ ਜਾਂ ਫਾਂਸੀ ਹੋ ਗਈ, ਅਪੀਲ ਕਰਦਾ ਹਾਈ ਕੋਰਟ ਦੀ ਉਮਰ ਕੈਦ ਰਹਿ ਗਈ, ਉਮਰ ਕੈਦ ਕੱਟਦਾ, ਉਹ ਫਿਰ ਉਮਰ ਕੈਦ ਦੇ ਜਿਹੜੇ ਕਾਨੂੰਨ ਆਪਣੇ ਉਹਨਾਂ ਅਧੀਨ ਆ ਜਾਂਦਾ ਨਾ, ਵੱਧ ਤੋਂ ਵੱਧ 14 ਸਾਲ ਕੱਟ ਕੇ ਬਾਹਰ।
ਸਿੱਖ ਬੰਦੇ ਜਥੇਬੰਦੀਆਂ ਦਾ ਬਿਆਨ ਆਇਆ ਸੀ ਕਿ ਉਹ ਇੱਕ ਸਿੱਖ ਨਹੀਂ ਸੀਗਾ, ਉਹਨਾਂ ਨੇ ਨੌਕਰੀ ਲੈਣ ਦੇ ਲਈ ਜਿਹੜਾ ਇਹ ਪਹਿਰਾਵਾ ਜਿਹੜਾ।
ਦੇਖੋ, ਜੇ ਉਹਨੇ ਮੰਨ ਵੀ ਲਿਆ ਕਿ ਸਿੱਖ ਸੀਗਾ, ਪਰ ਚਲੋ ਉਦੋਂ ਜਥੇਬੰਦੀ ਨੇ ਕਿਉਂ ਨਹੀਂ ਦੇਖਿਆ ਸਿੱਖ ਨੇ ਅਗਲਾ ਪਹਿਰਾਵਾ ਕੀਤਾ ਆ? ਅਸੀਂ ਇਸ ਚੀਜ਼ ਨੂੰ ਕਿਉਂ ਮੁੱਕਰੀਏ? ਜੇ ਸੀਗਾ ਤਾਂ ਉਹਨੂੰ ਏਦਾਂ ਦੀ ਸਜ਼ਾ ਦਿੱਤੀ ਜਾਵੇ, ਉਹਨੂੰ ਪੰਥ ਚੋਂ ਛੇਕਿਆ ਜਾਵੇ, ਉਹਦੀ ਰੋਟੀ ਪੱਟੀ ਬਿਲਕੁਲ ਉਹਦੇ ਬਾਹਰ ਨਾ ਰੱਖੇ, ਤੇ ਹੋਰ ਸਿੱਖਾਂ ਨੂੰ, ਸਾਰੇ ਸਿੱਖਾਂ ਲਈ ਇੱਕ ਮੈਸੇਜ ਹੋਵੇ। ਤਾਂ ਸਾਨੂੰ ਏਦਾਂ ਦੀ ਸਖਤਾਈ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਕਰਨੀ ਪੈਣੀ ਆ। ਜਿਹੜਾ ਅਸੀਂ ਇਹ ਕੈਂਡਲ ਮਾਰਚ ਦਾ ਕੋਈ ਹੱਲ ਨਹੀਂ ਹੈ, ਇਹ ਸਿਰਫ ਇੱਕ ਮੈਸੇਜ ਦੇਣ ਦਾ ਤਰੀਕਾ ਹੈ, ਅਸੀਂ ਆਪਣੀ ਆਵਾਜ਼ ਸ਼ਾਂਤੀਪੂਰਵਕ ਪਹੁੰਚਾਉਣ ਦਾ ਤਰੀਕਾ ਹੈ।
ਹਾਂਜੀ, ਕੀ ਨਾਮ ਹੈ? ਕੈਂਡਲ ਮਾਰਚ ਕੀਤਾ ਅੱਜ, ਕੀ ਸੁਨੇਹਾ ਦਾ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿੱਤੀ ਜਾਵੇ ਔਰ ਛੇਤੀ ਤੋਂ ਛੇਤੀ ਦਿੱਤੀ ਜਾਵੇ, ਬਸ ਇਹ
ਲੱਗਦਾ ਕਿ ਪੰਜਾਬ ਦੇ ਵਿੱਚ ਆਏ ਦਿਨ ਹੀ ਏਦਾਂ ਦੀਆਂ ਜਿਹੜੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ।
ਬਹੁਤ ਹੋ ਰਹੀਆਂ ਵਾਰਦਾਤਾਂ ਤਾਂ ਭਾਜੀ, ਤੇ ਆਪਾਂ ਇਹੀ ਚਾਹੁੰਦੇ ਹਾਂ ਵੀ ਕਾਨੂੰਨ ਬਣੇ ਸਖਤ ਤੋਂ ਸਖਤ ਤੇ ਸਜ਼ਾ ਦਿੱਤੀ ਜਾਵੇ ਜੀ। ਬਸ ਇਹੀ ਕਹਿਣਾ ਚਾਹੁੰਦੇ
ਕੀ ਨਾਮ ਤੁਹਾਡਾ?
ਜਸ਼ਨਦੀਪ।
ਜਸ਼ਨ, ਅੱਜ ਇੱਥੇ ਪਹੁੰਚੇ Moga ਦੇ ਵਿੱਚ ਕੈਂਡਲ ਮਾਰਚ ਕੀਤਾ ਗਿਆ ਹੈਗਾ, 13 ਸਾਲ ਦੀ ਬੱਚੀ ਦੇ ਨਾਲ ਕੁਕਰਮ ਹੋਇਆ ਸੀਗਾ, ਕਿੱਦਾਂ ਦੇਖਦੇ ਹੋ ਜੀ?
ਇਹ ਬਸ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਜੀ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸੋ ਜਿਸ ਤਰ੍ਹਾਂ ਹੈਗਾ ਕੈਂਡਲ ਮਾਰਚ ਕੀਤਾ ਗਿਆ ਸੀਗਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੇਟੀ ਪ੍ਰਭਲੀਨ ਕੌਰ ਦੀ ਜਿਹੜੀ ਹੈਗੀ ਆ ਕੈਂਡਲ ਮਾਰਚ ਰੱਖ ਕੇ ਜਿਹੜਾ ਹੈਗਾ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਜਿਹੜਾ ਇਹ ਵੱਡਾ ਰੋਸ ਦੇਖਣ ਨੂੰ ਮਿਲਿਆ ਹੈਗਾ ਮੋਗਾ ਦੇ ਵਿੱਚ, ਜਿਹੜਾ ਮੋਗਾ ਦੇ ਮੇਨ ਚੌਂਕ ਦੇ ਵਿੱਚ, ਮੋਗਾ ਦੇ ਮੇਨ ਬਾਜ਼ਾਰ ਤੋਂ ਸ਼ੁਰੂ ਹੋ ਕੇ ਔਰ ਮੋਗਾ ਦੇ ਮੇਨ ਚੌਂਕ ਦੇ ਵਿੱਚ ਜਿਹੜਾ ਇੱਥੇ ਬੈਠ ਕੇ ਇਹ ਕੈਂਡਲ ਮਾਰਚ ਦੀ ਜਿਹੜੀ ਸਮਾਪਤੀ ਹੋਵੇਗੀ। ਸੋ ਵੱਡਾ ਰੋਸ, ਮੈਂ ਮੇਰੇ ਸਹਿਯੋਗੀ ਨੂੰ ਕਹੂੰਗਾ ਕਿ ਜਿਹੜਾ ਕੈਂਡਲ ਮਾਰਚ ਦਾ ਜਿਹੜਾ ਸਾਰੇ ਸ਼ਾਟ ਜਿਹੜੇ ਦਿਖਾਏ ਜਾਣ ਔਰ ਕਾਤਲਾਂ ਨੂੰ ਸਜ਼ਾ ਦਿਓ, ਧੀ ਨੂੰ ਨਿਆਂ ਦਿਓ, ਤੇ ਜਿਹੜੇ ਸਲੋਗਨ ਹੱਥਾਂ ਦੇ ਵਿੱਚ ਫੜੇ ਹੋਏ ਨੇ ਕੈਂਡਲ ਮਾਰਚ। ਤੁਸੀਂ ਕਿੱਦਾਂ ਦੇਖਦੇ ਹੋ ਇਸ 13 ਸਾਲ ਦੀ ਬੱਚੀ ਦੇ ਨਾਲ ਜਿਹੜਾ ਕੁਕਰਮ ਹੋਇਆ?
ਗਲਤ ਹੋਇਆ।
ਜੀ।
ਬਹੁਤ ਸਰ।
ਕਿਵੇਂ ਦੇਖਦੇ ਹੋ ਕਿ ਕਿੱਦਾਂ ਦਾ ਜਿਹੜਾ ਕਾਨੂੰਨ?
ਉਸ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ।
ਬਸ ਠੀਕ ਹੈ।
ਇਹੀ ਕਹਿ ਸਕਦੇ।
ਲੱਗਦਾ ਕਿ ਪੰਜਾਬ ਦੇ ਵਿੱਚ ਆਏ ਦਿਨ ਹੀ ਇਦਾਂ ਦੇ ਜਿਹੜੇ
ਚੱਲੀ ਜਾਂਦਾ ਜੀ ਕੰਮ, ਰੋਕ ਹੀ ਨਹੀਂ ਰਿਹਾ। ਪਤੇ ਕਿਤੇ ਸੁਣ ਹੀ ਨਹੀਂ ਰਿਹਾ ਵੀ ਆਹ ਬੰਦੇ ਦੀ ਇਹਨੂੰ ਸਜ਼ਾ ਦਿੱਤੀ ਹੋਵੇ ਕਰੜੀ, ਇਹ ਕੰਮ ਹੋਵੇ ਹੀ ਨਹੀਂ। ਫਿਰ ਜੀ ਬੰਦੇ ਦਾ ਗੋਲੀ ਮਾਰਨੀ ਚਾਹੀਦੀ ਚਾਰ ਭਰਿਆ।
ਲੱਗਦਾ ਕਿ ਅਰਬ ਕੰਟਰੀਆਂ ਦੇ ਤੋਂ ਜਿਹੜੇ ਜਿੱਦਾਂ ਬਾਹਰ ਹੈਗੇ ਨੇ, ਆਪਣੇ ਵੀ ਇੱਥੇ ਹੋਣਾ ਚਾਹੀਦਾ ਇੱਦਾਂ ਦੇ।
ਉਹ ਹੋਣਾ ਚਾਹੀਦਾ ਜੀ, ਬਿਲਕੁਲ ਹੋਣਾ ਚਾਹੀਦਾ। ਤੁਸੀਂ ਇੱਕ ਦੇ ਗੋਲੀ ਮਾਰਦੇ ਹੋ, ਕੋਈ ਝਾਕ ਕੇ ਰੱਖੇ, ਜਿਹੜਾ ਦਿਨੋਂ ਦਿਨ ਵਧੀ ਜਾਂਦਾ ਜੀ ਕੰਮ, ਕਿਤੇ ਘਟਦਾ ਨਹੀਂ ਦਿਸਦਾ।
ਇੱਕ ਇਹ ਵੀ ਲੱਗਦਾ ਕਿ ਮਾਪਿਆਂ ਨੂੰ ਸੁਨੇਹਾ ਵੀ ਦੇਣਾ ਚਾਹੀਦਾ ਕਿ ਜਿਹੜੇ ਬੱਚੇ ਆ ਉਹਨਾਂ ਦਾ ਤੁਸੀਂ ਧਿਆਨ ਜਿਹੜਾ ਤੁਸੀਂ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ, ਤੇ ਵੀ ਮੈਸੇਜ ਜਾਂਦਾ।
ਇਹ ਤਾਂ ਹੈਗਾ ਹੀ ਹੈ ਜੀ, ਇਹ ਤਾਂ ਸਭ ਨੂੰ ਪਤਾ, ਪਰ ਫਿਰ ਵੀ ਕਿਤੇ ਨਾ ਕਿਤੇ ਜਾਣਾ ਹੀ ਪੈਂਦਾ ਜੀ, ਹਰੇਕ ਨੂੰ ਜਾਣਾ ਪੈਂਦਾ। ਕੰਮ ਧੰਦੇ ਤਾਂ ਜਾਣਾ ਹੀ ਪੈਂਦਾ ਜੀ ਹਰੇਕ ਨੂੰ, ਬੱਚਿਆਂ ਨੇ ਪੜ੍ਹਨ ਵੀ ਜਾਣਾ, ਹਰੇਕ ਥਾਂ ਜਾਣਾ ਹੀ ਹੁੰਦਾ, ਐਡੀ ਨਹੀਂ ਗੱਲ ਹੁੰਦੀ ਕੋਈ। ਪਰ ਹੁਣ ਕੀਤਾ ਕੀ ਜਾਏ, ਕਿਸੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਜੀ।
ਜਿਸ ਤਰ੍ਹਾਂ ਕਿਸੇ ਤੇ ਭਰੋਸਾ ਬਿਲਕੁਲ ਅੱਜ ਕੱਲ ਕਿਸੇ ਤੇ ਰਹਿ ਨਹੀਂ ਗਿਆ ਹੈਗਾ। ਆਪਾਂ ਹੋਰ ਵੀ ਗੱਲਬਾਤ ਕਰਾਂਗੇ ਅੱਗੇ ਲੇਡੀ ਦੇ ਨਾਲ। Moga ਤੋਂ ਆਮ ਆਦਮੀ ਪਾਰਟੀ ਵਿੱਚ ਦਿਨ ਰਾਤ ਇੱਕ ਕਰਨ ਵਾਲੇ, ਝੰਡਾ ਬੁਲੰਦ ਕਰਨ ਵਾਲੇ ਪੁਰਾਣੇ ਆਗੂ ਹਾਜ਼ਰ ਨੇ, ਗੱਲਬਾਤ ਕਰਾਂਗੇ। ਕੈਂਡਲ ਮਾਰਚ ਕੀਤਾ ਭੈਣ ਜੀ ਜਿਹੜਾ ਬੇਟੀ ਪ੍ਰਭਲੀਨ ਨੂੰ ਲੈ ਕੇ, ਇਸ ਘਟਨਾ ਨੇ ਪੰਜਾਬ ਦੇ ਹਰੇਕ ਹਿਰਦੇ ਨੂੰ ਰੋਂਦਿਆ, ਹਰੇਕ ਦੀ ਅੱਖ ਨਮ ਹੋਈ ਹੈ। ਕਿੱਦਾਂ ਦੇਖਦੇ ਹੋ ਅੱਜ ਕੈਂਡਲ ਮਾਰਚ ਕੀਤਾ ਹੈਗਾ?
ਅਸੀਂ ਹਮੇਸ਼ਾ ਕੈਂਡਲ ਮਾਰਚ ਕਰ ਦਿੰਦੇ ਆ ਤੇ ਸੋਚਦੇ ਆ ਕਿ ਸਾਨੂੰ ਹੱਕ ਮਿਲ ਜਾਊਗਾ, ਪਰ ਅਸੀਂ ਬਾਰ-ਬਾਰ ਜਿੰਨੀਆਂ ਵੀ ਮੇਰੇ ਮੋਗੇ ਦੇ ਵਿੱਚ ਜਾਗਰੂਕ ਲੇਡੀਜ਼ ਆ, ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਵਾ, ਅਸੀਂ ਹਮੇਸ਼ਾ ਇਹੀ ਕੋਸ਼ਿਸ਼ ਕਰਦੇ ਆ ਕਿ ਕੈਂਡਲ ਮਾਰਚ ਨਾਲ ਸਾਡਾ ਸੁਨੇਹਾ ਉੱਪਰਲੀਆਂ ਸਰਕਾਰਾਂ ਤੱਕ ਪਹੁੰਚ ਜਾਵੇ। ਜੇ ਉੱਪਰਲੀਆਂ ਸਰਕਾਰਾਂ ਤੋਂ ਕੋਈ ਬਹੁਤ ਸਖਤ ਕਾਨੂੰਨ ਬਣ ਕੇ ਆਉਣਗੇ। ਅੱਛਾ, ਸੈਕਿੰਡ ਨੰਬਰ ਤੇ ਇੱਕ ਮੈਂ ਇਹ ਵੀ ਗੱਲ ਕਹਿਣਾ ਚਾਹੁੰਦੀ ਸੀ ਵੀ ਬੱਚੀਆਂ ਨਾਲ ਨਹੀਂ, ਥੋੜੇ ਦਿਨ ਪਹਿਲਾਂ ਆਪਾਂ ਇੱਕ ਬੱਚੇ ਨਾਲ ਵੀ ਦੇਖਿਆ ਵੀ ਕਿੰਨਾ ਬੁਰਾ ਹਾਲਤ ਕਰਕੇ, ਅੱਜ ਵੀ ਜਦੋਂ ਆਪਾਂ ਕਦੇ ਅੱਖਾਂ ਮੂਹਰੇ ਆਉਂਦਾ ਬੱਚਾ ਤੇ ਆਪਾਂ ਨੂੰ ਖਾਣਾ ਪਾਣੀ ਖਾਣ ਨੂੰ ਬਿਲਕੁਲ ਦਿਲ ਨਹੀਂ ਕਰਦਾ। ਅਸੀਂ ਵੀ ਮਾਵਾਂ, ਅਸੀਂ ਆਪਦੇ ਬੱਚਿਆਂ ਨੂੰ ਹਮੇਸ਼ਾ ਇਹੀ ਸੰਦੇਸ਼ ਦਿੰਦੇ ਹਾਂ ਵੀ ਜੇ ਕਦੇ ਮੇਰੇ ਬੱਚੇ ਨੇ ਇਹ ਗੱਲ ਕੀਤੀ ਹੋਈ ਤਾਂ ਮੈਂ ਖੁਦ ਉਹਨੂੰ ਫਾਂਸੀ ਦੀ ਸਜ਼ਾ ਦਵਾਉਂਗੀ, ਮੈਂ ਖੁਦ ਪਹਿਲਾਂ ਉਹਨੂੰ ਸਜ਼ਾ ਦਊਂਗੀ। ਮੈਂ ਉਸ ਪਰਿਵਾਰ ਨੂੰ ਕਹਿਣਾ ਚਾਹੁੰਦੀ ਹਾਂ ਜਿਸ ਪਰਿਵਾਰ ਦੇ ਬੰਦੇ ਨੇ ਇਹ ਇੰਨਾ ਮਾੜਾ ਕੰਮ ਕੀਤਾ ਹੈ, ਮੈਂ ਉਸ ਪਰਿਵਾਰ ਨੂੰ ਕਹਿਣਾ ਚਾਹੁੰਦੀ ਕਿ ਮੈਂ ਤਾਂ ਕਹਿੰਦੀ ਖੁਦ ਹੀ ਆਪਦੇ ਹੱਥੀਂ ਨਾਲ ਹੀ ਉਹਨੂੰ ਗੋਲੀ ਮਾਰ ਦੇਣ, ਖੁਦ ਹੀ ਉਹਨੂੰ ਖਤਮ ਕਰ ਦੇਣ।
ਲੱਗਦਾ ਨਹੀਂ ਕਿ ਜਿੱਦਾਂ ਪ੍ਰਭਲੀਨ Jalandhar ਦੀ ਬੇਟੀ 13 ਸਾਲ ਦੀ ਬੇਟੀ ਸੀ, ਇੱਥੇ ਅੱਜ ਆਪਾਂ ਨੂੰ ਆਪਣੀ ਹੀ ਬੇਟੀ ਲੱਗਦੀ ਹੈ। ਆਪਾਂ ਨੂੰ ਹਰੇਕ ਸਮਾਜ ਦੇ ਜਿੰਨੇ ਵੀ ਲੋਕ ਨੇ ਆਪਾਂ ਨੂੰ ਦੇਖ ਰਹੇ ਨੇ, ਵਾਚ ਕਰ ਰਹੇ ਨੇ, ਇਸ ਘਟਨਾ ਨੂੰ ਹਰੇਕ ਨੇ ਨਜ਼ਦੀਕ ਤੋਂ ਹੋ ਕੇ ਦੇਖਿਆ। ਜਦੋਂ ਵੀ ਕੋਈ ਦੇਖਦਾ ਤੇ ਹਰੇਕ ਅੱਖ ਨਮ ਹੁੰਦੀ ਸੀਗੀ। ਲੱਗਦਾ ਨਹੀਂ ਕਿ ਅੱਜ ਉਸ ਜਗ੍ਹਾ ਤੇ ਜੇ ਆਪਣੀ ਬੇਟੀ ਹੁੰਦੀ ਤਾਂ ਆਪਾਂ ਨੂੰ ਪੰਜਾਬ ਦੇ ਸਾਰੇ ਲੋਕਾਂ ਨੂੰ ਇੱਕ ਥਾਂ ਇਕੱਠੇ ਹੋ ਕੇ ਵੀ ਕੋਈ ਏਦਾਂ ਦਾ ਕੋਈ ਉਪਰਾਲਾ ਕਰਨਾ ਚਾਹੀਦਾ ਕਿ ਅੱਗੇ ਤੋਂ ਏਦਾਂ ਦੀ ਘਟਨਾ ਨਾ ਵਾਪਰੇ?
ਮੈਂ ਇਸ ਤੋਂ ਪਹਿਲਾਂ ਵੀ ਇੱਕ ਜਗ੍ਹਾ ਤੇ ਪਿੱਛੇ ਗੁਰਦੁਆਰਾ ਸਾਹਿਬ ਤੋਂ ਜਿੱਥੋਂ ਸਾਡੇ ਕੈਂਡਲ ਮਾਰਚ ਸ਼ੁਰੂ ਹੋਇਆ, ਇਹੀ ਬੋਲ ਕੇ ਆਈ ਹਾਂ, ਤੁਸੀਂ ਪੁਲਿਸ ਨੂੰ ਨਾ ਉਡੀਕੋ। ਹੋ ਸਕਦਾ ਮੇਰੇ ਇਸ ਬਿਆਨ ਤੋਂ ਬਾਅਦ ਮੇਰੇ ਤੇ ਬਹੁਤ ਐਕਸ਼ਨ ਲਏ ਜਾਣ। ਕਿਸੇ ਨੂੰ ਨਾ ਉਡੀਕੋ, ਕਿਉਂਕਿ ਪੁਲਿਸ ਵਾਲਾ ਤਾਂ ਅੰਦਰ ਬੈਠਾ ਸੀ, ਪੁਲਿਸ ਵਾਲੇ ਨੇ ਤਾਂ ਬਾਹਰ ਆ ਕੇ ਦੱਸਿਆ ਹੀ ਨਹੀਂ ਆਪਾਂ ਨੂੰ ਵੀ ਇਹ ਗਲਤ ਕੰਮ ਹੋ ਰਿਹਾ। ਮੈਂ ਤਾਂ ਸਾਰਿਆਂ ਨੂੰ ਕਹਿੰਦੀ ਇਕਜੁੱਟ ਹੋ ਜਾਓ, ਜਿੱਥੇ ਕਦੇ ਵੀ ਰੇਪ ਹੁੰਦਾ ਵਾ ਉਸੇ ਟਾਈਮ ਪਹੁੰਚ ਕੇ ਔਨ the spot ਹੀ ਉਹਨੂੰ ਖਤਮ ਕਰ ਦਿਓ। ਫਿਰ ਆਪਾਂ ਦੇਖੀ ਜਾਵਾਂਗੇ ਕਿ ਸਾਡੇ ਖਿਲਾਫ ਕਿਹੜੇ ਕਾਨੂੰਨ ਬਣੇ ਆ। ਕਿਉਂਕਿ ਆਪਾਂ ਇੱਕ ਘਟਨਾ ਸੁਣੀ ਸੀ ਜਿੱਥੇ ਰੇਪਿਸਟ ਨੂੰ ਬਹੁਤ ਵੱਡੇ ਪੁਲਿਸ ਆਫੀਸਰ ਨੇ ਐਨਕਾਊਂਟਰ ਕਰਤਾ ਸੀ ਤੇ ਕਹਿਤਾ ਸੀ ਉਹ ਭੱਜਣ ਲੱਗਾ ਤੇ ਮੈਂ ਮਾਰਤਾ, ਉਹਨੇ ਕੁੜੀ ਨੂੰ ਇਨਸਾਫ ਦਵਾਤਾ ਸੀ। ਜੇ ਦੇਖੋ ਮਾੜੇ ਬੰਦਿਆਂ ਦੇ ਨਾਲ ਨਾਲ ਚੰਗੇ ਵੀ ਬਹੁਤ ਹੁੰਦੇ ਆ, ਸਾਰੇ ਪੁਲਿਸ ਵਾਲੇ ਆਪਾਂ ਮਾੜੇ ਵੀ ਨਹੀਂ ਮੰਨ ਸਕਦੇ, ਕਿਉਂਕਿ ਅਸੀਂ ਬਾਰ-ਬਾਰ ਅੱਜ ਬਿਆਨ ਦੇ ਰਹੇ ਹਾਂ ਕਿ ਪੁਲਿਸ ਵਾਲੇ ਨੇ ਇਹ ਨਹੀਂ ਕੀਤਾ ਜਾਂ ਸਰਕਾਰ ਨੇ ਇਹ ਨਹੀਂ ਕੀਤਾ। ਇਹ ਇੱਕ ਸਰਕਾਰ ਦਾ ਕੰਮ ਨਹੀਂ, ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਇਹ ਨਹੀਂ ਵੀ ਜਿਹਦੀ ਹੁਣ ਸਰਕਾਰ ਆਈ ਹੈ ਉਹਨੇ ਹੀ ਕਰਨਾ ਜਾਂ ਕੇਂਦਰ ਦੀ ਸਰਕਾਰ ਨੇ ਨਹੀਂ ਕਰਨਾ ਜਾਂ ਸਮਾਜ ਨੇ ਨਹੀਂ ਕਰਨਾ। ਕੋਈ ਵੀ ਕੰਮ ਸਰਕਾਰਾਂ ਥਰੂ ਨਹੀਂ ਹੁੰਦਾ, ਸਮਾਜ ਦੇ ਥਰੂ ਹੀ ਹੁੰਦਾ। ਆਪਾਂ ਨੂੰ ਸਮਾਜਿਕ ਨੂੰ ਸਾਰੇ ਪ੍ਰਾਣੀਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ ਕਿ ਔਨ the spot ਪਹੁੰਚ ਜਾਓ, ਉੱਥੇ ਉਹਨੂੰ ਖਤਮ ਕਰ ਦਿਓ, ਫਿਰ ਦੇਖੀ ਜਾਊਗੀ ਆਪਣੇ ਨਾਲ ਜਿਹੜਾ ਕੁਝ ਹੁੰਦਾ ਆਪਾਂ ਚੱਲ ਲਾਂਗੇ।
ਇਹਦੇ ਡਿਪਾਰਟਮੈਂਟ ਦੇ ਜਿਹੜੇ ਪੁਲਿਸ ਡਿਪਾਰਟਮੈਂਟ ਦੇ ਕੁਝ ਚੰਗੇ ਅਫਸਰ ਵੀ ਨੇ ਤੇ ਕੁਝ ਮਾੜੇ ਵੀ ਨਹੀਂ ਹੈਗੇ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਲੱਗਦਾ ਨਹੀਂ ਸੀ ਕਿ ਜੇ ਉਹ ਘੰਟਾ ਉੱਥੇ ਚਾਹ ਪਾਣੀ ਪੀਣ ਦੇ ਬਜਾਏ ਜੇ ਇਨਵੈਸਟੀਗੇਸ਼ਨ ਉਹਨਾਂ ਦੀ ਮਦਰ ਦੇ ਕਹਿਣ ਤੇ ਉਹਦੀ ਕੀਤੀ ਜਾਂਦੀ, ਉਹਦੀ ਜਾਂਚ ਕੀਤੀ ਜਾਂਦੀ, ਉਹਦੀ ਭਾਲ ਕੀਤੀ ਜਾਂਦੀ, ਤਾਂ ਹੋ ਸਕਦਾ ਬੱਚੀ ਦੇ ਵਿੱਚ ਸਵਾਸ ਹੁੰਦੇ ਤਾਂ ਉਹ ਬਚ ਸਕਦੀ।
ਜੇ ਜਿਸ ਤਰ੍ਹਾਂ ਨਾਲ ਆਪਾਂ ਕਿਹਾ ਕਿ ਇੱਕ ਪੁਲਿਸ ਵਾਲਾ ਅੰਦਰ ਬੈਠਾ ਸੀ, ਉਹ ਕੁਝ ਵੀ ਕਰ ਸਕਦਾ ਸੀ। ਡਿਪਾਰਟਮੈਂਟ ਨੂੰ ਨਾ ਉਡੀਕਦੇ ਹੋਏ, ਕਿਉਂਕਿ ਚੰਗਿਆਂ ਦੇ ਨਾਲ ਮਾੜੇ ਵੀ ਬਹੁਤ ਆ ਤੇ ਮਾੜਿਆਂ ਦੇ ਨਾਲ ਚੰਗੇ ਵੀ ਬਹੁਤ ਆ। ਆਪਾਂ ਬਹੁਤ ਅੱਛੇ ਪੁਲਿਸ ਆਫੀਸਰਸ ਬਾਰੇ ਵੀ ਸੁਣਿਆ ਕਿ ਜਿਹੜੇ ਕਿ ਬਹੁਤ ਅੱਛੀ ਸਾਰਿਆਂ ਦੀ ਹੈਲਪ ਕਰ ਰਹੇ ਆ। ਕਿਸੇ ਇੱਕ ਸਰਕਾਰ ਦਾ ਇਹ ਕੰਮ ਨਹੀਂ, ਜੇ ਆਪਾਂ ਸਾਰੇ ਸਮਾਜਿਕ ਲੋਕ ਇਕੱਠੇ ਹੋ ਕੇ ਔਨ the spot ਉੱਥੇ ਪਹੁੰਚ ਜਾਈਏ ਤੇ ਜੋ ਆਪਾਂ ਤੋਂ ਬਣਿਆ ਆਪਾਂ ਕਰੀਏ, ਤੇ ਫਿਰ ਦੇਖੀ ਜਾਊਗੀ ਜਿਹੜਾ ਕਾਨੂੰਨ ਬਣੂਗਾ ਆਪੇ। ਇੱਕ ਦੋ ਵਾਰੀ ਜਦੋਂ ਕਿਸੇ ਨਾਲ ਇਸ ਆਪਾਂ ਦੋ ਚਾਰ ਹੱਥ ਹੈ ਜੇ ਕੀਤੇ, ਤੇ ਦੂਸਰੇ ਨੰਬਰ ਤੇ ਆਪਦੇ ਪਰਿਵਾਰ 'ਚ ਜਿਹੜੇ ਪਰਿਵਾਰ 'ਚ ਇਹ ਕੰਮ ਹੁੰਦਾ ਉਸ ਪਰਿਵਾਰ ਦੀਆਂ ਸਭ ਤੋਂ ਪਹਿਲਾਂ ਮੈਂ ਔਰਤਾਂ ਨੂੰ ਬੇਨਤੀ ਕਰੂੰਗੀ, ਕਦੇ ਵੀ ਜੇ ਉਹਦੇ ਆਦਮੀ ਨੇ ਜਾਂ ਉਹਦੇ ਮੁੰਡੇ ਨੇ ਇਹ ਕੰਮ ਕੀਤਾ, ਉਹ ਬਚਾਉਣ ਨਾ, ਉਹ ਖੁਦ ਹੀ ਆਪ ਸਜ਼ਾ ਦੇ ਦੇਣਾ ਔਨ the spot.
ਬਿਲਕੁਲ, ਜਿਵੇਂ ਮਹੱਲੇ ਵਾਲਿਆਂ ਨੇ ਕਿਹਾ ਵੀ ਸੀ ਕਿ ਜੇ ਉਸ ਸਮੇਂ ਜੇ ਪੁਲਿਸ ਨਾ ਹੁੰਦੀ ਤਾਂ ਮਹੱਲੇ ਵਾਲਿਆਂ ਨੇ ਕਾਫੀ ਜਿਹੜਾ ਉਹਨਾਂ ਨੂੰ ਕਾਨੂੰਨ ਨੂੰ ਹੱਥ ਦੇ ਵਿੱਚ ਵੀ ਲਿਆ ਸੀਗਾ, ਪਰ ਜਦੋਂ ਕਾਨੂੰਨ ਵਾਲੇ ਪਹੁੰਚਦੇ ਨੇ ਤਾਂ ਕਾਨੂੰਨ ਵਾਲਿਆਂ ਨੂੰ ਬਚਾਇਆ ਜਾਂਦਾ ਉੱਥੇ।
ਇਸ ਬਹੁਤ ਵੱਡੀ ਗਲਤੀ ਹੈ ਜਿਹੜਾ ਬਚਾਇਆ ਗਿਆ। ਸਾਨੂੰ ਸਾਰਿਆਂ ਨੂੰ ਇਹ ਬਹੁਤ ਬੁਰਾ ਲੱਗਿਆ ਜਿਹੜਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਜੇ ਨਾ ਬਚਾਉਂਦੇ ਤਾਂ ਹੋ ਸਕਦਾ ਕਿ ਮਾਂ ਦੇ ਸਾਰੇ ਪਰਿਵਾਰ ਦੇ ਹਿਰਦੇ ਨੂੰ ਥੋੜੀ ਜਿਹੀ ਸ਼ਾਂਤੀ ਮਿਲ ਜਾਂਦੀ, ਬਸ ਬਚਾਇਆ ਨਾ ਜਾਵੇ। ਮੈਂ ਤਾਂ ਬਾਰ-ਬਾਰ ਸਾਰੇ ਧਾਰਮਿਕ ਜਥੇਬੰਦੀਆਂ ਨੂੰ ਵੀ ਕਹਿੰਦੀ ਆ। ਫਿਰ ਇੱਕ ਉਹਦਾ ਬਹੁਤ ਇੱਕ ਗੱਲ ਮੂਹਰੇ ਆਈ ਆ ਕਿ ਉਹ ਧਾਰਮਿਕ ਸਿੱਖੀ ਪਹਿਰਾਵੇ ਸੀ, ਉਹ ਸੀ। ਇਹ ਨਾ ਦੇਖੋ ਉਹ ਕਿਹੜੀ ਜਾਤ ਦਾ, ਕਿਹੜੇ ਧਰਮ ਦਾ ਜਾਂ ਕੌਣ ਹੈ, ਬਸ ਔਨ the spot ਮੈਂ ਤਾਂ ਇਹੀ ਕਹੂੰਗੀ ਉਹਨੂੰ ਕਿ ਮੌਤ ਦੀ ਸਜ਼ਾ ਦਿੱਤੀ ਜਾਵੇ।
ਜੀ ਬਿਲਕੁਲ, ਜਿਸ ਤਰ੍ਹਾਂ ਮੈਡਮ ਰਿੰਪੀ ਨੇ ਦੱਸਿਆ ਕਿ ਮੌਕੇ ਤੇ ਹੀ ਜਿਹੜਾ ਉਹਨਾਂ ਨੂੰ ਲੋਕਾਂ ਵੱਲੋਂ ਹੀ ਜਿਹੜਾ ਕਾਨੂੰਨ ਵੀ ਇੱਕ ਪੁਲਿਸ ਅਫਸਰ ਨੇ ਜਿਹੜਾ ਕੀਤਾ ਸੀਗਾ ਕਿ ਮੌਕੇ ਤੇ ਉਹਨੂੰ ਜਿਹੜਾ ਸਜ਼ਾ ਦੇ ਦਿੱਤੀ ਸੀ। ਸੋ ਅਜਿਹੇ ਪੁਲਿਸ ਅਫਸਰਾਂ ਨੂੰ ਸਲਾਮ ਵੀ ਬਣਦਾ, ਡਿਊਟੀ ਵੀ ਬਣਦੀ ਉਹਨਾਂ ਦੀ, ਔਰ ਅਜਿਹੇ ਜਿਹੜੇ ਆਪਣੀ ਡਿਊਟੀ ਤੋਂ ਕੁਤਾਹੀ ਕਰਦੇ ਨੇ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਜਿਹੜਾ ਸਸਪੈਂਡ ਵੀ ਕਰ ਦਿੱਤਾ ਗਿਆ ਹੈਗਾ। ਉਹਨਾਂ ਨੂੰ ਵੀ ਚਾਹੀਦਾ ਕਿ ਅੱਗੇ ਤੋਂ ਕੋਈ ਵੀ ਮੁਲਾਜ਼ਮ ਜਿਹੜਾ ਹੈਗਾ ਇਸ ਤਰ੍ਹਾਂ ਦਾ ਜੇਕਰ ਕਿਤੇ ਘਟਨਾ ਵਾਪਰਦੀ ਤਾਂ ਉਹਨੂੰ ਇੱਥੋਂ ਤੱਕ ਗੱਲ ਪਹੁੰਚ ਨਹੀਂ ਦੇਣ। ਸੋ ਇਹ ਕੈਂਡਲ ਮਾਰਚ ਕਰਨ ਦੀ ਜਿਹੜੀ ਨੌਬਤ ਸਾਨੂੰ ਨਾ ਆਵੇ। ਸੋ ਅੱਗੇ ਤੋਂ ਜਿਸ ਤਰ੍ਹਾਂ ਦੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਜੁੜੇ ਰਹੋ ਤੁਸੀਂ news punjab di ਚੈਨਲ ਦੇ ਨਾਲ।
We want justice! We want justice! 0.5 ਤੇ ਕਰ ਲਈ, 0.5 ਤੇ ਕਰ ਲਾ।